ਘਰ ਬਾਰ ਤਿਆਗ ਕੇ ਆਉਣਾ, ਸੌਖਾ ਨੀ ਜੋਗ ਕਮਾਉਣਾ। ਘਰ ਬਾਰ ਤਿਆਗ ਕੇ ਆਉਣਾ, ਤਪੇ ਧੂਣਿਆਂ ਦੀ ਤਾਈਓ ਲਾਲੀ ਹੁੰਦੀ ਐ।
ਸਾਧੂਆਂ ਦੀ ਸੰਗਤ ਨਿਰਾਲੀ ਹੁੰਦੀ ਐ, ਫਕਰਾਂ ਦੀ ਸੰਗਤ ਨਿਰਾਲੀ ਹੁੰਦੀ ਐ।
ਸੌਖਾ ਨੀ ਜੋਗ ਕਮਾਉਣਾ, ਘਰ ਬਾਰ ਤਿਆਗ ਕੇ ਆਉਣਾ। ਸੌਖਾ ਨੀ ਜੋਗ ਕਮਾਉਣਾ, ਘਰ ਬਾਰ ਤਿਆਗ ਕੇ ਆਉਣਾ। ਤਪੇ ਧੂਣਿਆਂ ਦੀ ਤਾਈਓ ਲਾਲੀ ਹੁੰਦੀ ਐ।
ਸਾਧੂਆਂ ਦੀ ਸੰਗਤ ਨਿਰਾਲੀ ਹੁੰਦੀ ਐ, ਫਕਰਾਂ ਦੀ ਸੰਗਤ ਨਿਰਾਲੀ ਹੁੰਦੀ ਐ।
ਉਹ ਸਾਧੂ ਬੋਲੇ ਸੁਤੇ ਸਵਾ, ਸਾਧੂ ਦਾ ਕਿਹਾ ਨ ਬਿਰਥਾ ਜਾ। ਸਾਧੂ ਬੋਲੇ ਸੁਤੇ ਸਵਾ, ਸਾਧੂ ਦਾ ਕਿਹਾ ਨ ਬਿਰਥਾ ਜਾ। ਗੱਲ ਮੂੰਹੋਂ ਕੱਢੀ ਨਾ ਕੋਈ ਖਾਲੀ ਹੁੰਦੀ ਐ।
ਸਾਧੂਆਂ ਦੀ ਸੰਗਤ ਨਿਰਾਲੀ ਹੁੰਦੀ ਐ, ਫਕਰਾਂ ਦੀ ਸੰਗਤ ਨਿਰਾਲੀ ਹੁੰਦੀ ਐ।
ਮੂੰਹੋਂ ਰਾਮ ਰਾਮ ਨੂੰ ਧਿਆਉਣਾ, ਸਭ ਨੂੰ ਸਿੱਧੇ ਰਾਹੇ ਪਾਉਣਾ। ਮੂੰਹੋਂ ਰਾਮ ਨਾਮ ਨੂੰ ਧਿਆਉਣਾ, ਸਭ ਨੂੰ ਸਿੱਧੇ ਰਾਹੇ ਪਾਉਣਾ। ਜਿੱਥੇ ਰਹਿਣ
ਸਾਧੂ ਖੁਸ਼ਹਾਲੀ ਹੁੰਦੀ ਐ, ਸਾਧੂਆਂ ਦੀ ਸੰਗਤ ਨਿਰਾਲੀ ਹੁੰਦੀ ਐ, ਫਕਰਾਂ ਦੀ ਸੰਗਤ ਨਿਰਾਲੀ ਹੁੰਦੀ ਐ।
ਉਹ ਸਾਧੂ ਨੂੰ ਜੋ ਮੰਦਾ ਬੋਲੇ, ਕੁਝ ਨਹੀਂ ਰਹਿੰਦਾ ਉਹਦੇ ਕੋਲੇ। ਸੰਤਾਂ ਨੂੰ ਜੋ ਮੰਦਾ ਬੋਲੇ, ਕੁਝ ਨਹੀਂ ਰਹਿੰਦਾ ਉਹਦੇ ਕੋਲੇ। ਪਲਾਂ ਵਿੱਚ ਉਸ ਦੀ ਕੰਗਾਲੀ ਹੁੰਦੀ ਐ।
ਸਾਧੂਆਂ ਦੀ ਸੰਗਤ ਨਿਰਾਲੀ ਹੁੰਦੀ ਐ, ਫਕਰਾਂ ਦੀ ਸੰਗਤ ਨਿਰਾਲੀ ਹੁੰਦੀ ਐ।
ਉਹ ਨਾਮ ਵਾਲੀ ਜਿਹਨੂੰ ਚੜ੍ਹ ਜੇ ਮਸਤੀ, ਬਣਦੀ ਏ ਭਗਤੀ ਫੇਰ ਸ਼ਕਤੀ। ਨਾਮ ਵਾਲੀ ਜਿਹਨੂੰ ਚੜ੍ਹ ਜੇ ਮਸਤੀ, ਬਣਦੀ ਏ ਭਗਤੀ ਫੇਰ ਸ਼ਕਤੀ। ਭਗਤੀ ਤਾਂ ਪੁੱਤਾਂ ਵਾਂਗੂ ਪਾਲੀ ਹੁੰਦੀ ਐ।
ਸਾਧੂਆਂ ਦੀ ਸੰਗਤ
ਨਿਰਾਲੀ ਹੁੰਦੀ ਐ, ਫਕਰਾਂ ਦੀ ਸੰਗਤ ਨਿਰਾਲੀ ਹੁੰਦੀ ਐ।
ਹੋਏ ਨਾ ਸਾਧੂਆਂ ਵਿੱਚ ਰੱਬ ਵਸਦਾ, ਝੂਠ ਨਾ ਮੰਨਿਓ ਮੈਂ ਨਹੀਂ ਉਹ ਹੱਸਦਾ। ਇਹਨਾਂ ਫਕਰਾਂ ਵਿੱਚ ਰੱਬ ਵਸਦਾ, ਝੂਠ ਨਾ ਮੰਨਿਓ ਮੈਂ ਨਹੀਂ ਹੱਸਦਾ। ਕਦੇ ਭਗਤੀ ਦੀ ਡੇਗਰੀ ਨਾ ਜਾਲੀ ਹੁੰਦੀ ਐ,
ਸਾਧੂਆਂ ਦੀ ਸੰਗਤ ਨਿਰਾਲੀ ਹੁੰਦੀ ਐ, ਫਕਰਾਂ ਦੀ ਸੰਗਤ ਨਿਰਾਲੀ ਹੁੰਦੀ ਐ।
ਉਹ ਸਾਧੂ ਸੰਗਤ ਜੋ ਵੀ ਕਰਦਾ, ਖਾਲੀ ਝੋਲੀ ਫੇਰ ਉਹ ਭਰਦਾ। ਸਾਧੂ ਸੰਗਤ ਜੋ ਵੀ ਕਰਦਾ, ਖਾਲੀ ਝੋਲੀ ਫੇਰ ਉਹ ਭਰਦਾ। ਸੁੱਕੇ ਬਾਗਾਂ ਵਿੱਚ ਹਰਿਆਲੀ ਹੁੰਦੀ ਐ,
ਸਾਧੂਆਂ ਦੀ ਸੰਗਤ ਨਿਰਾਲੀ ਹੁੰਦੀ ਐ, ਫਕਰਾਂ ਦੀ ਸੰਗਤ ਨਿਰਾਲੀ ਹੁੰਦੀ ਐ।
ਉਹ ਜਥਾ ਪ੍ਰੀਤ ਦਾ ਗੁਣ ਹੈ ਗਾਉਂਦਾ, ਸਾਧੂ ਸੰਤਾਂ ਨੂੰ ਤੇ ਆਉਂਦਾ। ਜਥਾ ਪ੍ਰੀਤ ਦਾ ਗੁਣ ਹੈ ਗਾਉਂਦਾ, ਸਾਧੂ ਸੰਤਾਂ ਨੂੰ ਤੇ ਆਉਂਦਾ। ਕਹੀ ਸੰਤਾਂ ਦੀ ਗੱਲ ਮਤ ਵਾਲੀ ਹੁੰਦੀ ਐ,
ਸਾਧੂਆਂ ਦੀ ਸੰਗਤ ਨਿਰਾਲੀ ਹੁੰਦੀ ਐ, ਫਕਰਾਂ ਦੀ ਸੰਗਤ ਨਿਰਾਲੀ
ਹੁੰਦੀ ਐ।